ਸਾਡੇ ਨਾਲ ਇਸ ਵਕਤ ਫੋਨ ਲਾਈਨ ਤੇ ਮੌਜੂਦ ਨੇ ਰਾਜਦੇਵ ਸਿੰਘ ਖਾਲਸਾ, ਜਿਹੜੇ ਅੰਮ੍ਰਿਤਪਾਲ ਦੇ ਵਕੀਲ ਨੇ, ਔਰ ਇਸ ਵਕਤ ਅੰਮ੍ਰਿਤਪਾਲ ਦੇ ਭਰਾ ਨੂੰ ਜਲੰਧਰ ਦਿਹਾਤ ਦੀ ਪੁਲਿਸ ਫਿਲੌਰ ਥਾਣੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਉਹਨਾਂ ਕੋਲੋਂ 5 ਗ੍ਰਾਮ ਆਈਸ, ਜਿਹੜੀ ਇੱਕ ਡਰੱਗ ਹੈ, ਜਿਹੜੀ ਇੱਕ ਪ੍ਰੋਹਿਬਿਟਿਡ ਡਰੱਗ ਹੈ, ਉਹ ਦੱਸਿਆ ਜਾ ਰਿਹਾ ਵੀ ਬਰਾਮਦ ਹੋਈ ਹੈ। ਗੱਡੀ 'ਚ ਸਵਾਰ ਸੀ, ਉਹਨਾਂ ਦੇ ਨਾਲ ਉਹਨਾਂ ਦੇ ਦੋ ਸਾਥੀ ਸੀਗੇ। ਇਸ ਪੂਰੇ ਮਾਮਲੇ ਤੇ ਆਪਾਂ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਵਕੀਲ ਨੇ, ਸਾਬਕਾ ਸੰਸਦ ਮੈਂਬਰ ਰਾਜਦੇਵ ਸਿੰਘ ਖਾਲਸਾ, ਉਹਨਾਂ ਨਾਲ ਗੱਲਬਾਤ ਕਰਦੇ ਆ ਇਹ ਪੂਰਾ ਮਾਮਲਾ ਕੀ ਹੈ। ਸਤਿ ਸ੍ਰੀ ਅਕਾਲ ਖਾਲਸਾ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਜੀ, ਇਹ ਪੂਰਾ ਮਾਮਲਾ ਕੀ ਹੈ? ਅੰਮ੍ਰਿਤਪਾਲ ਸਿੰਘ ਜਿਹੜੇ ਨਸ਼ੇ ਛਡਾਉਂਦੇ ਸੀਗੇ, ਇਸੇ ਕਰਕੇ ਉਹਨਾਂ ਦੀ ਮਕਬੂਲੀਅਤ ਸੀਗੀ ਕਿ ਉਹ ਨੌਜਵਾਨਾਂ ਨੂੰ ਇਸ ਤੋਂ ਕਹਿੰਦੇ ਸੀ ਪਰੇ ਹਟੋ, ਗੁਰੇਜ਼ ਕਰੋ, ਨਸ਼ਾ ਇੱਕ ਕੋਹੜ ਹੈ। ਤੇ ਅੱਜ ਪੁਲਿਸ ਨੇ ਅੰਮ੍ਰਿਤਪਾਲ ਦੇ ਭਰਾ ਹਰਪ੍ਰੀਤ ਸਿੰਘ ਨੂੰ 5 ਗ੍ਰਾਮ ਨਸ਼ੇ ਦੇ ਨਾਲ ਕਾਬੂ ਕਰ ਲਿਆ ਜੀ।
ਦੇਖੋ ਜੀ, ਬਿਲਕੁਲ ਮੁਕੰਮਲ ਤੌਰ ਤੇ ਝੂਠਾ ਬਣਾਇਆ ਇਹ। ਜਿਹੜਾ ਹੈਗਾ ਇੱਕ ਬੜੀ ਵੱਡੀ ਭਾਈ ਅੰਮ੍ਰਿਤਪਾਲ ਸਿੰਘ ਦੀ ਸਾਖ ਤੇ ਸੱਟ ਮਾਰਨ ਲਈ ਇਹ ਸਰਕਾਰ ਦੀ ਬੜੀ ਗਹਿਰੀ ਸਾਜ਼ਿਸ਼ ਹੈ। ਤੇ ਜਿਸ ਤਰ੍ਹਾਂ ਪਹਿਲਾਂ ਡਰਾਮੇਬਾਜ਼ੀ ਕੀਤੀ ਗਈ ਸੀ, ਹੋਰ ਕੇਸ ਬਣਾਏ ਗਏ ਸੀ ਝੂਠੇ, ਉਸ ਦੀ ਲੜੀ ਦੇ ਵਿੱਚ ਵੱਡਾ ਝੂਠਾ ਕੇਸ ਤਿਆਰ ਕੀਤਾ ਗਿਆ। ਸਾਰਾ ਪੰਜਾਬ ਜਾਣਦਾ, ਸਾਰਾ ਪਿੰਡ ਜਾਣਦਾ, ਉਹਨਾਂ ਦੇ ਨੇੜੇ ਦੇ ਸਾਰੇ ਜਾਣਦੇ ਆ ਵੀ ਹਰਪ੍ਰੀਤ ਸਿੰਘ ਜਿਹੜਾ ਸੀ ਗੁਰਸਿੱਖ ਹੈ ਪੂਰਾ, ਕੋਈ ਉਸ ਨੇ ਕਦੇ ਨਸ਼ੇ ਦੀ ਵਰਤੋਂ ਨਹੀਂ ਕੀਤੀ ਤੇ ਨਸ਼ਾ ਫੜਿਆ ਜਾਣਾ ਤਾਂ ਇਹ ਬਿਲਕੁਲ ਮੁਕੰਮਲ ਤੌਰ ਤੇ ਝੂਠ ਹੈ, ਸਰਕਾਰ ਦੀ ਸਾਜ਼ਿਸ਼ ਹੈ। ਇਸ ਨੂੰ ਹੋਰ ਵਰਤਾਂਤ ਦੇ ਨਾਲ ਫਿਰ ਇਹ ਸਾਰਿਆਂ ਦੇ ਸਾਹਮਣੇ ਇਸ ਨੂੰ ਲਿਆਂਦਾ ਜਾਊਗਾ।
ਪਰ ਪੁਲਿਸ ਨੇ ਚਲੋ ਗ੍ਰਿਫਤਾਰ ਕੀਤਾ, ਉਹ ਦਾਅਵਾ ਕਰ ਰਿਹਾ, ਹੁਣ ਅੱਜ ਹੀ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਏਗਾ। ਉਧਰ ਦੂਜੇ ਪਾਸੇ ਜਿਹੜੇ ਕੁਲਬੀਰ ਜ਼ੀਰਾ, ਜਿਹੜੇ ਕਾਂਗਰਸ ਤੋਂ ਇਲੈਕਸ਼ਨ ਲੜੇ ਸੀ, ਉਹਨਾਂ ਨੇ ਵੀ ਵੱਡੇ ਸਵਾਲ ਖੜੇ ਕੀਤੇ ਆ। ਤੇ ਭਾਜਪਾ ਤੋਂ ਮਨਜੀਤ ਸਿੰਘ ਮੰਨਾ ਜਿਹੜੇ ਆ, ਉਹ ਕਹਿੰਦੇ ਆ ਵੀ ਇਹਨਾਂ ਦੇ ਪਿੰਡ ਤੋਂ ਇਹਨਾਂ ਦੀ ਇਨਕੁਆਇਰੀ ਕਰਾਓ, ਕਹਿੰਦੇ ਬਹੁਤ ਕੁਝ ਪਤਾ ਲੱਗੇਗਾ।
ਦੇਖੋ, ਗੱਲ ਇਹ ਹੈ, ਜਿਹੜਾ ਚੋਣ ਦੇ ਵਿੱਚ ਵਿਰੋਧੀ ਉਮੀਦਵਾਰ ਹੋਵੇ ਉਸਨੇ ਤਾਂ ਇਹ ਕਹਿਣਾ ਹੀ ਹੁੰਦਾ ਹੈ ਉਸ ਵੱਲੋਂ ਇਹ ਕਹਿਣਾ ਜਿਹੜਾ ਹੁੰਦਾ ਉਹ ਸੁਭਾਵਿਕ ਹੁੰਦਾ।
ਜੀ,
ਇਹ ਗੱਲ ਕਿਸੇ ਨੇ ਇਲੈਕਸ਼ਨ ਪ੍ਰਚਾਰ ਦੇ ਦੌਰਾਨ ਤਾਂ ਕਹੀ ਨਹੀਂ। ਅੱਜ ਫਿਰ ਜਦੋਂ ਇਹ ਜਾਲੀ ਗ੍ਰਿਫਤਾਰੀ ਦਿਖਾਤੀ, ਝੂਠਾ ਮੁਕੱਦਮਾ ਬਣਾਤਾ, ਅੱਜ ਕਹਿਣ ਦਾ ਕੋਈ ਮਤਲਬ ਹੀ ਨਹੀਂ ਬਣਦਾ।
ਤੁਸੀਂ ਵੈਸੇ ਹਰਪ੍ਰੀਤ ਸਿੰਘ ਹੋਣਾ ਨੂੰ ਮਿਲੇ ਹੋਏ ਹੋ? ਤੁਸੀਂ ਤੇ ਉਹਨਾਂ ਦੇ ਵਕੀਲ ਹੋ ਅੰਮ੍ਰਿਤਪਾਲ ਹੋਣਾ ਦੇ, ਤੁਹਾਡੀ ਮੁਲਾਕਾਤ ਹੋਈ ਹਰਪ੍ਰੀਤ ਸਿੰਘ ਹੋਣਾ ਨਾਲ?
ਹਾਂਜੀ ਹਾਂ, ਮੈਂ ਹਰਪ੍ਰੀਤ ਸਿੰਘ ਨੂੰ ਕੀ ਕਹਿੰਦੇ ਹੁੰਦੇ ਨੇ ਕਈ ਵਾਰੀ ਮਿਲਿਆ ਹੋਇਆ, ਪਰ ਕੋਈ ਸਾਡੀ ਆਪਸੀ ਕੋਈ ਲੰਬੀ ਚੌੜੀ ਗੱਲਬਾਤ ਨਹੀਂ ਹੋਈ, ਬਸ ਫਤਿਹ ਦੀ ਸਾਂਝ ਹੁੰਦੀ ਸੀ।
ਪਰ ਕਿਉਂਕਿ ਜਦੋਂ ਅੰਮ੍ਰਿਤਪਾਲ ਸਿੰਘ ਦੀ ਮਕਬੂਲੀਅਤ ਹੁੰਦੀ ਹੈ, ਨੌਜਵਾਨ ਉਹਨਾਂ ਦੇ ਪਿੱਛੇ ਆਉਂਦੇ ਆ, ਉਹਨਾਂ ਦੇ ਪੈਰਵਾਈ ਕਰਦੇ ਆ, ਤਾਂ ਇਹੀ ਕਹਿੰਦੇ ਆ ਵੀ ਅੰਮ੍ਰਿਤਪਾਲ ਜਿਹੜੇ ਆ ਇਹ ਨਸ਼ਾ ਛਡਾਉਣ ਦਾ ਕੰਮ ਕਰਦੇ ਆ, ਇਸ ਕਰਕੇ ਅਸੀਂ ਵਹੀਰ ਦੇ ਵਿੱਚ ਵੀ ਸ਼ਾਮਲ ਹੁੰਦੇ ਆ। ਤੇ ਭਾਈ ਅੰਮ੍ਰਿਤਪਾਲ ਨੂੰ ਜਦੋਂ ਫਿਰ ਪਰਿਵਾਰਾਂ ਦਾ ਸਹਿਯੋਗ ਮਿਲਦਾ, ਮਾਤਾਵਾਂ ਦਾ, ਬਜ਼ੁਰਗਾਂ ਦਾ ਮਿਲਦਾ, ਤੇ ਇਹੀ ਹਵਾਲਾ ਦਿੱਤਾ ਜਾਂਦਾ ਵੀ ਅੰਮ੍ਰਿਤਪਾਲ ਨਸ਼ੇ ਛਡਾਉਣ ਦਾ ਕੰਮ ਕਰ ਰਿਹਾ, ਬਹੁਤ ਵਧੀਆ ਕੰਮ ਕਰ ਰਿਹਾ।
ਦੇਖੋ ਜੀ, ਭਾਈ ਅੰਮ੍ਰਿਤਪਾਲ ਸਿੰਘ ਨੇ ਬੜੀ ਵੱਡੀ ਪੱਧਰ ਤੇ ਵਹੀਰ ਚਲਾ ਕੇ ਪੰਜਾਬ ਨੂੰ ਨਸ਼ਾ ਮੁਕਤ ਕਰਿਆ। ਉਹਨਾਂ ਦੇ ਯੋਗਦਾਨ ਨੂੰ ਭੁਲਾਇਆ ਨਹੀਂ ਜਾ ਸਕਦਾ। ਉਹਨਾਂ ਨੇ ਬੜੀ ਇਮਾਨਦਾਰੀ ਨਾਲ ਸੁਹਿਰਦ ਹੋ ਕੇ ਤੇ ਸਮਰਪਿਤ ਹੋ ਕੇ ਜਿਹੜਾ ਹੈ ਨਸ਼ਾ ਮੁਕਤ ਕਰਨ ਦੇ ਲਈ ਬੜਾ ਵੱਡਾ ਕਾਰਜ ਕੀਤਾ। ਦਸ਼ਮੇਸ਼ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਕਲਗੀਧਰ ਦੇ ਪਿਤਾ ਦੇ ਆਸ਼ੀਰਵਾਦ ਦੇ ਨਾਲ ਇਸ ਤੋਂ ਕੋਈ ਨੂੰ ਨਹੀਂ, ਇਸ ਨੂੰ ਝੁਠਲਾਇਆ ਨਹੀਂ ਜਾ ਸਕਦਾ। ਇਹ ਮੁਕੱਦਮਾ ਮੁਕੰਮਲ ਤੌਰ ਤੇ ਝੂਠਾ ਹੈ ਤੇ ਬੜੀ ਸਾਜ਼ਿਸ਼ ਦਾ ਕਰਕੇ ਬਣਾਇਆ ਗਿਆ ਤਾਂ ਜੋ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਬਦਨਾਮ ਕੀਤਾ ਜਾ ਸਕੇ। ਪਰ ਸੰਗਤ ਤੇ ਜਨਤਾ ਭਲੀ ਭਾਂਤ ਜਾਣੂ ਹੈ ਤੇ ਭਾਈ ਅੰਮ੍ਰਿਤਪਾਲ ਸਿੰਘ ਜਿਸ ਤਰ੍ਹਾਂ ਪਹਿਲਾਂ ਸੀ ਉਸੇ ਤਰ੍ਹਾਂ ਹੀ ਨੇ। ਇਹ ਜਿਹੜੇ ਦੋਸ਼ ਨੇ ਝੂਠੇ ਨੇ।
ਇਸ ਤੋਂ ਪਹਿਲਾਂ ਵੀ ਜਦੋਂ ਡੀ ਐਡਿਕਸ਼ਨ ਸੈਂਟਰ ਚਲਾਉਂਦੇ ਸੀਗੇ ਅੰਮ੍ਰਿਤਪਾਲ, ਉਦੋਂ ਵੀ ਤੁਹਾਨੂੰ ਯਾਦ ਹੋਵੇਗਾ ਕਿ ਖਿਲਚੀਆਂ ਥਾਣੇ ਦੇ ਵਿੱਚ ਵੀ ਪਰਚਾ ਹੋਇਆ ਸੀਗਾ ਵੀ ਅੰਮ੍ਰਿਤਪਾਲ ਜਿਹੜਾ ਨਸ਼ਾ ਛੁਡਾਊ ਕੇਂਦਰ ਜਿਹੜਾ ਉਹ ਜੱਲੂਪੁਰ ਖੇੜਾ ਆਪਣੇ ਡੇਰੇ ਤੇ ਚਲਾ ਰਹੇ ਸੀ ਤੇ ਕਹਿੰਦੇ ਮਾਰਕੁੱਟ ਕੀਤੀ ਜਾਂਦੀ ਆ। ਕੁਝ ਇਸ ਸੰਬੰਧੀ ਕਈ ਜਿਹੜੇ ਆ ਉਹ ਇਦਾਂ ਦੀਆਂ ਖਬਰਾਂ ਉਦੋਂ ਵੀ ਨਿਕਲ ਕੇ ਸਾਹਮਣੇ ਆਉਂਦੀਆਂ ਸੀਗੀਆਂ, ਪਰ ਅੱਜ ਜਿਹੜੀ ਇਹ ਖਬਰ ਜਦੋਂ ਸਾਹਮਣੇ ਆਉਂਦੀ ਹੈ ਤਾਂ ਇੱਕਦਮ ਲੋਕ ਜਿਹੜੇ ਆ ਉਹ ਹੈਰਾਨ ਵੀ ਨੇ, ਪਰੇਸ਼ਾਨ ਵੀ ਨੇ ਕਿ ਅੰਮ੍ਰਿਤਪਾਲ ਦਾ ਆਪਣਾ ਭਰਾ, ਸਕਾ ਭਰਾ ਜਿਹੜਾ, ਉਹਦੇ ਕੋਲੋਂ 5 ਗ੍ਰਾਮ ਆਈਸ ਡਰੱਗ ਫੜੀ ਗਈ ਹੈ।
ਹਾਂ ਦੇਖੋ ਜੀ, ਇਹ ਤਾਂ ਜਿਹੜੀ ਪਹਿਲਾਂ ਵੀ ਜਿਹੜੀਆਂ ਗੱਲਾਂ ਸੀ ਨਸ਼ਾ ਛਡਾਊ ਚ ਉਹ ਵੀ ਝੂਠੀਆਂ ਸੀ। ਉਹ ਸਾਬਤ ਹੋ ਗਈਆਂ ਸੀ ਵੀ ਨਸ਼ਾ ਛਡਾਊ ਕੇਂਦਰਾਂ ਦੇ ਵਿੱਚ ਮਾਰ ਕੁਟਾਈ ਕੀਤੀ ਜਾਂਦੀ ਹੈ ਤੇ ਹੁਣ ਵੀ ਇਹ ਅਖੀਰ ਦੇ ਵਿੱਚ ਜਿਹੜਾ ਹੈ ਝੂਠਾ ਹੀ ਸਾਬਤ ਹੋਊ, ਹੁਣ ਵੀ ਝੂਠਾ ਹੈ। ਇਹ ਜਿਹੜਾ ਜਾਣਬੁੱਝ ਕੇ ਬੜੀ ਵੱਡੀ ਸਾਜ਼ਿਸ਼ ਦਾ ਹਿੱਸਾ ਹੈ। ਇਹ ਸਾਜ਼ਿਸ਼ ਦੇ ਵਰਤਾਂਤ ਹੌਲੀ ਹੌਲੀ ਬਾਹਰ ਆ ਜਾਣਗੇ, ਜਿਹਦੇ ਤਹਿਤ ਇਹ ਝੂਠਾ ਕੇਸ ਆਪਣਾ ਹਰਪ੍ਰੀਤ ਸਿੰਘ ਤੇ ਬਣਾਇਆ ਗਿਆ।
ਜੀ, ਬਹੁਤ ਬਹੁਤ ਧੰਨਵਾਦ ਰਾਜਦੇਵ ਸਿੰਘ ਖਾਲਸਾ ਜੀ। ਅਸੀਂ ਫੇਰ ਤੁਹਾਡੇ ਨਾਲ ਇਸ ਮੁਤਲਕ ਗੱਲਬਾਤ ਕਰਦੇ ਰਵਾਂਗੇ ਜਦੋਂ ਫਿਰ ਅਗਲੀ ਜਿਹੜੀ ਕੋਈ ਅਪਡੇਟ ਆਉਂਦੀ ਆ, ਜਦੋਂ ਥਾਣੇ 'ਚ ਪੇਸ਼ ਕੀਤਾ ਜਾਂਦਾ, ਮਾਫ ਕਰਨਾ, ਅਦਾਲਤ ਦੇ ਵਿੱਚ, ਉਸ ਤੋਂ ਬਾਅਦ ਮੈਡੀਕਲ ਕਰਵਾਇਆ ਜਾਏਗਾ, ਫਿਰ ਦੇਖਦੇ ਆ ਉਸ ਵਕਤ ਕੀ ਜਿਹੜੇ ਆ ਦਾਅਵੇ ਆਉਂਦੇ ਆ, ਰਿਪੋਰਟ ਦੇ ਵਿੱਚ ਕੀ ਆਉਂਦਾ। ਬਹੁਤ ਬਹੁਤ ਧੰਨਵਾਦ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਮਿਹਰਬਾਨੀ ਜੀ।
ਧੰਨਵਾਦ ਜੀ।
Subscribe to One India channel and never miss an update.